ਬਣ ਜਾਂਦੀ ਹੈ।
ਆ ਦੁੱਧ ਨੰਗਾ ਹੀ ਰੱਖਿਆ ਤੇ ਨਿੱਕਰ ਨੁੱਕਰ ਹੀ ਪਾ ਦੋ। ਦੁੱਧ ਨੰਗਾ ਹੀ ਰੱਖਿਆ।
ਦੁੱਧ ਭਰਾਵਾ ਪ੍ਰਾਹੁਣੇ ਆਏ ਸੀ ਤੇ ਦੁੱਧ ਉੱਬਲ ਗਿਆ।
ਮੈਂ ਕਹਿੰਦਾ ਵੀ ਨੰਗਾ ਹੀ ਰੱਖਿਆ ਤੇ ਨਿੱਕਰ ਨੁੱਕਰ ਹੀ ਪਾ ਦੋ ਵਿਚਾਰੇ ਦੇ।
ਮੈਂ ਕਿਹਾ ਪ੍ਰਾਹੁਣਿਆਂ ਨੂੰ ਦੁੱਧ ਪਿਆਵਾਂਗੇ ਤੇ ਪ੍ਰਾਹੁਣੇ ਕਹਿੰਦੇ ਪੀਣੇ ਨਹੀਂ ਤੇ ਉਹਨਾਂ ਉੱਬਲ ਗਿਆ।
ਅੱਜ ਬਈ ਮੇਰੀ ਸਾਲੀ ਆਈ ਸੀਗੀ, ਆਪਾਂ ਵੀਡੀਓ ਬਣਾਈ ਨਹੀਂ ਹਨਾ ਹਨਾ। ਅੱਜ ਮੇਰੀ ਸਾਲੀ ਆਈ ਸੀ ਮਿਲਣ ਇੱਥੇ।
ਸਾਲੀ ਨਾਲ ਵੀਡੀਓ ਬਣਾ।
ਲਓ ਜੀ, ਇਹੋ ਜਿਹੇ ਸਕੂਲ ਪਹੁੰਚ ਗਏ ਆ ਤੇ ਦੇਖੋ ਕਿੱਡੀ ਵੱਡੀ ਬਿਲਡਿੰਗਾਂ ਨੇ, ਕਿੰਨੀਆਂ ਵੈਨਾਂ ਨੇ। ਦੋਸਤੋ, ਆਪਣੇ ਜਿਹੜੇ ਗੇਟ ਉੱਤੇ ਵੇਲ ਲੱਗੀ ਹੋਈ ਤੇ ਪਹਿਲੀ ਵਾਰ ਉਹਨੂੰ ਫਲਾਵਰ ਆ ਗਏ ਨੇ। ਦੇਖੋ ਕਿੰਨੇ ਸੋਹਣੇ ਲੱਗਦੇ ਹਨਾ, ਪਹਿਲੀ ਵਾਰ ਗੁੱਛਾ ਲੱਗਾ ਫੁੱਲਾਂ ਦਾ। ਹੈਲੋ ਜੀ, ਸਤਿ ਸ਼੍ਰੀ ਅਕਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ welcome ਕਰਦੇ ਹਾਂ Jass salina vlog channel ਤੇ ਤੁਹਾਡਾ, ਤੇ ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ ਤੁਹਾਡੇ ਲਈ। ਸੋ ਅੱਜ ਜਾ ਰਹੇ ਹਾਂ ਸ਼ਹਿਰ, ਗੱਡੀ ਦੀ ਰੇਸ ਨੱਪੀ ਗਈ ਮੇਰੇ ਤੋਂ। ਸ਼ਹਿਰ ਦੇ ਨਾਂ ਨੂੰ ਰੇਸ ਨੱਪੀ ਗਈ ਜੀ, ਸ਼ਹਿਰ 'ਚ ਪੈਸੇ ਲੱਗਣੇ ਹੁੰਦੇ ਹਨਾ। ਸੋ ਕੁਛ ਬੁਟੀਕ ਦੇ ਕੰਮ ਕਰਨ ਵਾਲੇ, ਕੁਛ ਸਾਡੇ ਆਪਣੇ ਕੋਈ ਪਰਸਨਲ ਕੰਮ ਕਰਨ ਵਾਲੇ ਆ, ਸੋ ਉਹ ਕਰਨੇ ਨੇ।
ਹਮ।
ਅੱਜ ਰਿਕਾਰਡ ਆਪਾਂ ਤੋੜ ਦਿੱਤਾ ਤੇ ਆਪਾਂ ਨਿਕਲ ਗਏ ਅੱਜ 10 ਵਜੇ ਨੂੰ ਘਰੋਂ ਨਿਕਲ ਗਏ, ਨਹੀਂ ਅੱਗੇ ਆਪਾਂ 12 ਵਜੇ ਨੂੰ ਨਿਕਲਦੇ ਹਾਂ ਹਮੇਸ਼ਾ ਹਨਾ।
ਯੈਸ, ਪਹਿਲਾਂ ਆਪਾਂ ਲੇਟ ਹੋ ਜਾਂਦੇ ਹਾਂ ਕਾਫੀ।
ਇਤਿਹਾਸ ਰਾਜ ਗਿਆ, ਰਾਜਤਾ ਅੱਜ ਤਾਂ ਆਪਾਂ ਅੱਜ ਤਾਂ 12 ਵਜੇ ਤੋਂ ਪਹਿਲਾਂ ਨਿਕਲ ਪਏ ਨੇ, ਸਾਨੂੰ 12 ਵੱਜ ਜਾਂਦੇ ਜਿੰਨਾ ਤੁਰਦੇ ਕਰਦੇ ਨੂੰ ਹਨਾ।
ਹਮ।
ਠੀਕ ਆ, ਤੇ ਬਸ ਹੁਣ ਤੁਹਾਡੇ ਲਈ ਸ਼ਾਰਟ ਵੱਧ ਤੋਂ ਵੱਧ ਵੀਡੀਓ ਆਪਾਂ ਲੱਗਣੀਆਂ ਸ਼ਾਰਟ ਵੀਡੀਓ ਪਾਉਣ, ਤੇ ਫਿਰ ਸ਼ਾਰਟ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗੇ ਆਪਾਂ, ਸਾਰਿਆਂ ਨੂੰ ਸਪੋਰਟ ਕਰ ਦਿਓ, ਠੀਕ ਹੈ। ਤੇ ਬਹੁਤ ਜਲਦੀ ਆਪਾਂ ਤੁਹਾਡੇ ਲਈ ਐਪੀਸੋਡ ਵੀ ਸ਼ੁਰੂ ਕਰਨੇ ਆ, ਠੀਕ ਆ, ਬਹੁਤ ਜਲਦੀ ਆ, ਪਰ ਸਾਨੂੰ ਥੋੜ੍ਹੀਆਂ ਜਿਹੀ ਪ੍ਰੋਬਲਮ ਆ ਰਹੀਆਂ ਨੇ, ਤਾਂ ਕਰਕੇ ਅਸੀਂ ਉਹ ਸ਼ੁਰੂ ਨਹੀਂ ਕੀਤੇ। ਤੇ ਪਰ ਬਹੁਤ ਜਲਦੀ ਆਪਾਂ ਥੋੜ੍ਹਾ ਜਿਹਾ ਇੱਦਾਂ ਕੋਸ਼ਿਸ਼ ਕਰਾਂਗੇ ਆਪਣੀ
ਬਸ ਜਲਦੀ ਲੈ ਕੇ ਆਵਾਂਗੇ ਤੁਹਾਡੇ ਲਈ।
ਜੀ ਜੀ ਜਲਦੀ ਲੈ ਕੇ ਆਵਾਂਗੇ। ਓਕੇ, ਚੱਲ ਗਏ ਫਿਰ, ਆਓ ਫਿਰ ਤੁਹਾਨੂੰ ਮੋਗਾ ਲੈ ਕੇ ਚੱਲ ਗਏ।
ਚਲੋ।
ਸਵੇਰੇ ਸਵੇਰੇ ਹੀ ਘੋੜੇ ਭੱਜਣੇ ਸ਼ੁਰੂ ਹੋ ਗਏ ਆ ਪੇਟ ਵਾਲੇ, ਭੁੱਖ ਲੱਗੀ ਪਈ ਹੈ ਜ਼ਿਆਦੇ। ਘਰੇ ਬਣਾਈ ਸੀ ਮਨਪ੍ਰੀਤ ਨੇ ਕੱਦੂਆਂ ਵਾਲੀ ਸਬਜ਼ੀ, ਤੇ ਕੱਦੂ ਆਪਾਂ ਖਾਂਦੇ ਨਹੀਂ, ਇਹ ਬਹੁਤ ਚਾਹ ਕੇ ਖਾਂਦੇ ਆ।
ਕੱਦੂ ਖਾਂਦੇ ਨਹੀਂ, ਮੈਨੂੰ ਤਾਂ ਵਧੀਆ ਲੱਗਦੇ, ਸਾਰਿਆਂ ਨੂੰ ਵਧੀਆ ਲੱਗਦੇ ਆ।
ਸਾਰਿਆਂ ਨੂੰ ਵਧੀਆ ਨਿਕਲੇ, ਮੈਨੂੰ ਛੱਡ ਕੇ, ਨਾ ਮੈਂ ਤੂਰੀ ਖਾਂਦਾ ਨਾ ਮੈਂ ਕੱਦੂ ਖਾਂਦਾ।
ਤੇ ਡਿਮਾਂਡ ਸੀਗੀ ਐਸ਼ ਦੀ, ਐਸ਼ ਕਹਿੰਦੀ ਸੀ ਮੈਂ ਕੱਦੂ ਖਾਣੇ ਆ।
ਕੱਦੂ ਖਾਣੇ ਆ, ਭੁੱਖ ਲੱਗੀ ਵੀ, ਮੈਂ ਤਾਂ ਅੱਧੀ ਕੁ ਰੋਟੀ ਮਸਾਂ ਲੰਘਾਈ ਆ।
ਹਮ।
ਤੇ ਹੁਣ ਇੱਥੇ ਮੈਂ ਚੱਲ ਹੁਣ ਪਹਿਲਾਂ ਆਪਾਂ ਗੰਨੇ ਦਾ ਜੂਸ ਪੀ ਲਈਏ, ਫਿਰ ਸਾਰੀ ਦਿਹਾੜੀ ਚੱਲ ਸੋ ਚੱਲ ਰਹਿਣੀ ਆ, ਤੇ ਫਿਰ ਸਾਰੀ ਦਿਹਾੜੀ ਦਾ ਤੁਰਿਆ ਚੱਲੂਗਾ ਨਾ। ਇੱਕ ਜਦੋਂ ਆਪਾਂ ਥੋੜ੍ਹੀ ਜਿਹੀ ਡਾਈਟ ਘਟਾਉਣੇ ਆ ਨਾ, ਵੀ ਥੋੜ੍ਹੀ ਜਿਹੀ ਫੈਟ ਲੋਸ ਕਰਨੀ ਆ, ਉਦੋਂ ਫਿਰ ਭੁੱਖ ਲੱਗਦੀ ਵੀ ਬਹੁਤ ਜ਼ਿਆਦਾ ਹਨਾ।
ਹਮ।
ਪਹਿਲਾਂ ਆਪਾਂ ਰੱਜ ਰੱਜ ਕੇ ਖਾਣ ਦੀ ਆਪਣੀ ਆਦਤ ਪਈ ਹੁੰਦੀ ਆ, ਪਰ ਜਦੋਂ ਉਹਨੂੰ ਆਪਾਂ ਇੱਕਦਮ ਘੱਟ ਖਾਣਾ ਸ਼ੁਰੂ ਕਰਦੇ, ਫਿਰ ਬਾਡੀ ਓਨਾ ਮੰਗਦੀ ਹੈ ਤੇ ਬਹੁਤ ਔਖਾ ਹੋ ਜਾਂਦਾ ਹਨਾ।
ਤੇ ਤੁਸੀਂ ਨਾ ਘੱਟ ਕਰੋ।
ਨਹੀਂ, ਢਿੱਡ ਵਧਣੇ ਸ਼ੁਰੂ ਹੋ ਗਏ ਬਈ।
ਮੈਂ ਤਾਂ ਤੁਹਾਨੂੰ ਕਿਹਾ ਸੀ ਰਹਿਣ ਦੋ।
ਅਸੀਂ ਸੈਲੀਬ੍ਰਿਟੀ ਬੰਦੇ ਆ ਯਾਰ, ਬਹੁਤ ਕੁਝ ਦੇਖਣਾ ਪੈਂਦਾ ਸਾਨੂੰ। ਐ ਬਈ ਬੋਲਦੀ ਨਹੀਂ।
ਹਮ।
ਮੈਂ ਕਿਹਾ ਸੈਲੀਬ੍ਰਿਟੀ ਬੰਦੇ ਆ, ਸਾਨੂੰ ਬਹੁਤ ਕੁਝ ਦੇਖਣਾ ਪੈਂਦਾ, ਮੇਨਟੇਨ ਕਰਕੇ ਰੱਖਣਾ ਪੈਂਦਾ ਆਪਦੇ ਆਪ ਨੂੰ, ਬਹੁਤ ਕੁਝ ਦੇਖਣਾ ਪੈਂਦਾ ਨਾ ਜੀ।
ਠੀਕ ਹੈ।
ਲਓ ਜੀ, ਸਵੇਰੇ ਸਵੇਰੇ ਨੇਚਰ ਪਾਰਕ ਕੋਲੇ ਖੜੇ ਆ ਆਪਾਂ ਮੋਗੇ।
ਤੇ ਬੜਾ ਸੋਹਣਾ ਮਾਹੌਲ ਇੱਥੋਂ ਦਾ ਕਿ ਦਰਖਤ ਬੜੇ ਸੋਹਣੇ ਲੱਗਦੇ, ਸੰਘਣੇ ਹੋਏ ਪਏ ਆ ਬਹੁਤ ਜ਼ਿਆਦਾ, ਕਿੱਕਰਾਂ ਲੱਗੀਆਂ ਹੋਈਆਂ ਨੇ, ਕਿੰਨਾ ਸੋਹਣਾ ਲੱਗਦਾ ਮਾਹੌਲ। ਤੇ ਇੱਥੇ ਫਿਰ ਜੂਸ ਪੀਣ ਦਾ ਨਜ਼ਾਰਾ ਹੀ ਵੱਖਰਾ ਹਨਾ, ਉਹ ਵੀ ਗੰਨੇ ਦਾ। ਐਸ਼ ਨੂੰ ਸਕੂਲੋਂ ਲੈ ਕੇ ਜਾਣਾ ਤੇ ਹੁਣ ਪਹੁੰਚ ਗਏ ਆਪਾਂ ਐਸ਼ ਦੇ ਸਕੂਲ 'ਚ। ਹੁਣ ਪਿੰਡ ਨੂੰ ਵਾਪਸੀ ਸੀ ਆਪਣੀ, ਕੰਮ ਸਾਰੇ ਹੋ ਗਏ ਆ। ਹੁਣ ਐਸ਼ ਨੂੰ ਸਕੂਲੋਂ ਲੈ ਕੇ ਆਉਣਾ ਆਪਾਂ ਬੱਚਿਆਂ ਨੂੰ।
ਜਲਦੀ ਜਾਓ।
ਚੱਲ ਗਏ? ਮੈਂ ਜਾਣਾ, ਚੱਲ ਬੈਠ ਫਿਰ।
ਜਾਓ ਫਿਰ।
ਲਓ ਜੀ, ਐਸ਼ ਦੇ ਸਕੂਲ ਪਹੁੰਚ ਗਏ ਆ। ਤੇ ਦੇਖੋ ਕਿੱਡੀ ਵੱਡੀ ਬਿਲਡਿੰਗਾਂ ਨੇ, ਕਿੰਨੀਆਂ ਵੈਨਾਂ ਨੇ। ਲਓ ਵੀ ਐਸ਼ ਕਾਕਾ ਆ ਗਿਆ ਸਾਡਾ। ਐਸ਼ ਹੈਲੋ ਕਰੋ। ਮੁੜ ਕੇ ਨਾ ਭਿੱਜੀ ਖੜੀ ਆ ਕਿਉਂਕਿ ਵੈਨ ਥੋੜਾ ਟਾਈਮ ਲੱਗ ਜਾਂਦਾ ਆਉਣ ਚ ਪਿੰਡ, ਤੇ ਵੱਡੇ ਸਕੂਲ ਚ ਬੱਚੇ ਲੈਂਦੀ ਆ, ਅੱਧਾ ਘੰਟਾ ਵੈਨ ਨੂੰ ਖੜਨਾ ਪੈਂਦਾ ਇੱਥੇ। ਫਿਰ ਅਸੀਂ ਕੋਲ ਦੀ ਲੰਘਦੇ, ਮੈਂ ਕਿਹਾ ਐਸ਼ ਨੂੰ ਲੈ ਚੱਲੀਏ। ਐਸ਼, ਗਰਮੀ ਕਿੰਨੀ ਕੁ ਆਉਂਦੀ ਸੀ? ਹੈਂ? ਹੁਣ ਨਹੀਂ ਬੋਲਣਾ ਇਹਨੇ। ਰਸੋਈ ਦੇ ਵਿੱਚ ਬੜੀ ਉਥਲ ਪੁਥਲ ਮੱਚ ਰਹੀ ਆ। ਹਾਂ, ਮੀਟ ਮੂਟ ਬਣ ਰਿਹਾ ਜਿਹੜਾ ਇੰਨਾ ਰੌਲਾ ਪਿਆ ਇੱਥੇ।
ਹਾਂ, ਪੁੱਛਣਾ ਭਰਾਵਾ, ਮੀਟ ਨਾਲ ਵੀ ਕੰਮ ਬਾਹਰ ਹੋਇਆ ਪਿਆ।
ਸ਼ਰ ਕੀ ਬਣਾਉਣ ਲੱਗੇ ਆ? ਆਹ ਵੇਲਾ ਕੀਮਾ ਬਣਾਇਆ ਪਿਆ ਮੀਟ ਦਾ ਬੇਬੇ ਨੇ ਦਾ। ਇਹ ਕੀ ਬਣ ਰਿਹਾ ਬੇਬੇ?
ਇਹ ਕੱਦੂ ਸੀ, ਕੱਦੂਕਸ ਕਰਕੇ ਕੱਦੂ ਬਣਾਉਣ ਲੱਗੀ।
ਕੱਦੂ ਕਸ, ਕੱਦੂ ਨੂੰ ਕੱਦੂ ਕਸ ਕਰੋ।
ਕੱਦੂ ਕੱਦੂਕਸ।
ਕੱਦੂ ਨੂੰ ਕੱਦੂਕਸ ਕਰਕੇ।
ਇਹ ਹੁਣ ਡਿਸ਼ ਬਣਾਉਣ ਲੱਗੇ ਤੇ ਇਹਨਾਂ ਨੂੰ ਪਤਾ ਹੈ ਨਹੀਂ ਵੀ ਕੀ ਬਣਾ ਰਹੇ, ਨਾ ਨਹੀਂ ਪਤਾ, ਚੀਜ਼ ਬਹੁਤ ਘੈਂਟ ਬਣਾ।
ਨਹੀਂ, ਜਦੋਂ ਸਬਜ਼ੀ ਧਰੀ ਦੀ ਨਾ, ਇਹ ਢਿੱਲਾ ਜਿਹਾ ਹੋ ਜਾਂਦਾ, ਅੱਜ ਕੱਸ ਕੇ ਬਣਾਉਣਾ ਇਹਨੂੰ।
ਅੱਛਾ, ਰੱਸੀ ਰੁਸੀ ਪਾ ਲਾ ਨਾ ਫਿਰ ਇਹਨੂੰ।
ਹੋਰ ਫਿਰ ਕੱਸ ਕੇ ਬਣਾਉਣਾ ਨਾ ਅੱਜ।
ਨਹੀਂ, ਉਹ ਨਿਚੋੜਤਾ ਮੰਮੀ ਨੇ ਚੰਗੀ ਤਰ੍ਹਾਂ ਪਾਣੀ ਕੱਢ,
ਅੱਗੇ ਨਿਚੋੜਤਾ ਐ ਕਰਕੇ।
ਐਂ ਕਰੋ ਫਿਰ ਨਿੰਬੂ ਨਿਚੋੜਨੀ ਚ ਪਾ ਲਓ, ਚੰਗੀ ਤਰ੍ਹਾਂ ਨਿਚੋੜਿਓ।
ਨਿੰਬੂ ਨਿਚੋੜਨੀ ਚ ਨਹੀਂ।
ਹੈਂ
ਹੋਰ ਕੀ, ਜਦੋਂ ਤਾਂ ਸਬਜ਼ੀ ਬਣਾਈਏ ਢਿੱਲੇ ਦਾ ਢਿੱਲਾ।
ਉਹ ਸੈੱਟ ਨਹੀਂ ਹੋਣਾ।
ਮੈਂ ਚੱਲ ਅੱਜ ਤੈਨੂੰ ਐਂ ਕਰਕੇ ਅੱਜ ਕੱਸ ਕੇ ਨਾ ਬਣਾਇਆ ਨਾ ਤੈਨੂੰ, ਤੇ ਫਿਰ ਵੇਖ ਲਈ ਤੂੰ।
ਹੂੰ ਲੈ ਬਣਾ ਫਿਰ ਕਸ ਕਸ ਕੇ ਕਰਾਂ।
ਹੁਣ ਅੱਜ ਕੱਸ ਕੇ ਬਣਾਉਣਾ ਇਹਨੂੰ। ਪਤਾ
ਕੱਦੂਆਂ ਤੋਂ ਆਪਾਂ ਬਹੁਤ ਚਾਲੂ ਆ ਵੀ ਆਪਾਂ ਕੱਦੂ ਖਾ ਕੇ ਬਿਲਕੁਲ ਖੁਸ਼ ਨਹੀਂ ਹੈਗੇ, ਪਰ ਆ ਕੱਦੂ ਹੀ ਮੇਰਾ ਕੱਦੂ ਕਸ਼ ਕਰ ਲਏ ਆ।
ਸਾਰਿਆਂ ਨੂੰ ਵਧੀਆ ਸਬਜ਼ੀ ਕੱਦੂ ਦੀ ਹੀ ਹੁੰਦੀ ਹੈ।
ਤੇ ਆ ਬੇਬੇ ਦੇ ਕੇਲੇ ਵੇਖੀ, ਗਲ ਫਾਹਾ ਦਿੱਤਾ ਇਹਨਾਂ ਨੂੰ, ਗਲ ਚ ਪਾ ਕੇ ਰੱਸਾ ਤਾਂ ਟੰਗੇ ਵੇ ਆ। ਲਫਾਫਾ ਹੀ ਗਲ ਚ ਫਾਹਾ ਪਾਤਾ।
ਤੇ ਫਿਰ ਹੋਰ ਕੀ ਕਰੀਏ? ਐ ਵੇਖ ਲੈ, ਵਧੀਆ ਕੋਈ ਕੇਲਾ ਨਹੀਂ ਖਰਾਬ ਹੋਇਆ।
ਹਾਂ, ਦਾਬ ਨਹੀਂ ਨਾ ਆਉਂਦੀ ਏਦਾਂ ਹਨਾ।
ਹਾਂ ਨਾ,
ਆ ਕੜੀ ਪੱਤੇ, ਆ ਕੜੀ ਪੱਤੇ ਕੱਢੇ ਆ ਦੂਜੇ ਚੋਂ, ਆਟੇ ਚੋਂ, ਆਟੇ ਤੋਂ ਕੱਢੇ ਆ, ਕਹਿੰਦੀ ਵੀ ਉਹ 'ਚ ਪੈਂਦੇ ਨਹੀਂ।
ਆਟੇ ਚੋਂ। ਇਹਦੇ ਵਿੱਚ ਸੁੰਡੀ ਨਹੀਂ ਪੈਂਦੀ ਜੇ ਆਪਾਂ ਕੜੀ ਪੱਤਾ ਪਾ ਦਈਏ ਪੱਤੇ।
ਠੀਕ ਆ ਬੇਬੇ। ਤੇ ਆ
ਨਹੀਂ ਤਾਂ ਬਰੀਕ ਜਿਹੀ ਸੁੰਡੀ ਬਣ ਜਾਂਦੀ ਹੈ।
ਦੁੱਧ ਨੰਗਾ ਹੀ ਰੱਖਿਆ ਤੇ ਨਿੱਕਰ ਨੁੱਕਰ ਹੀ ਪਾ ਦੋ।
ਹੈਂ,
ਦੁੱਧ ਨੰਗਾ ਹੀ ਰੱਖਿਆ।
ਦੁੱਧ ਭਰਾਵਾ ਪ੍ਰਾਹੁਣੇ ਆਏ ਸੀ ਤੇ ਦੁੱਧ ਉਬਲ ਗਿਆ।
ਮੈਂ ਕਹਿੰਦਾ ਵੀ ਨੰਗਾ ਹੀ ਰੱਖਿਆ ਤੇ ਨਿੱਕਰ ਨੁੱਕਰ ਹੀ ਪਾ ਦੋ ਵਿਚਾਰੇ ਦੇ।
ਮੈਂ ਕਿਹਾ ਪ੍ਰਾਹੁਣਿਆਂ ਨੂੰ ਦੁੱਧ ਪਿਆਵਾਂਗੇ ਤੇ ਪ੍ਰਾਹੁਣੇ ਕਹਿੰਦੇ ਪੀਣੇ ਨਹੀਂ, ਤੇ ਉਹਨਾਂ ਉਬਲ ਗਿਆ।
ਅੱਜ ਬਈ ਮੇਰੀ ਸਾਲੀ ਆਈ ਸੀ, ਆਪਾਂ ਵੀਡੀਓ ਬਣਾਈ ਨਹੀਂ ਹਨਾ, ਹਨਾ ਅੱਜ ਮੇਰੀ ਸਾਲੀ ਆਈ ਸੀ ਮਿਲਣ ਇੱਥੇ।
ਸਾਲੀ ਨਾਲ ਵੀਡੀਓ ਬਣਾਈ ਨਹੀਂ ਹੋਣੀ।
ਹੋਰ ਰਹਿ ਹੀ ਗਿਆ, ਯਾਦ ਹੀ ਨਹੀਂ ਆਇਆ, ਚਾ ਚਾ ਚੇਤਾ ਹੀ ਭੁੱਲ ਗਿਆ।
ਲੈ, ਇੰਨਾ ਸਾਲੀ ਦਾ ਚਾਰ ਸੀਗਾ।
ਹੈਂ ਸਹੀ ਗੱਲ ਆ। ਸਹੀ ਗੱਲ ਆ। ਉਹਨਾਂ ਦਾ ਨੂੰਹ ਤੇ ਮੁੰਡਾ ਵੀ ਆਇਆ ਸੀ, ਜਿਨ੍ਹਾਂ ਦੇ ਰਿਸ਼ਤੇ ਸੀ ਮਾਸੀ ਤੇ ਮਾਸੜ ਲੱਗਦੇ, ਯਾਨੀ ਕਿ ਜੱਸ ਸਿੱਧੂ ਮਾਸੜ ਲੱਗਦਾ ਨਾ
ਉਹਨੇ ਬਾਹਰ ਉਹਨੇ ਜਾਣਾ ਸੀ ਭਾਈ ਤੇਰੀ ਦੂਜੇ ਨੂੰ, ਸਾਲੀ ਦੀ ਨੂੰਹ ਨੇ ਬਾਹਰ ਨੂੰ ਜਾਣਾ।
ਹੈ। ਹਾਂ, ਬਾਹਰ ਨੂੰ ਜਾਣਾ ਉਹਨਾਂ ਨੇ ਹਨਾ, ਸਪੈਸ਼ਲ ਵਿਚਾਰੇ ਮਿਲਣ ਆਏ ਆ ਆਪਾਂ ਨੂੰ, ਤੇ ਆਪਾਂ ਵੀ ਜਾਵਾਂਗੇ ਮਿਲਣ ਉਹਨਾਂ ਨੂੰ ਹਨਾ।
ਮਿਲਣ ਆਏ ਸੀ। ਆਪਾਂ ਵੀ ਜਾਵਾਂਗੇ। ਹਾਂ, ਬੇਬੇ ਨੂੰ ਤਾਂ ਮੂਹਰੇ ਲਾ ਕੇ ਜਾਣਾ।
ਲੈ ਬਈ, ਆਹ ਤਾਂ ਲੱਗ ਗਈ ਚਮਕਣ।
ਇਹ ਕੀ ਆ?
ਇਹ ਗੰਢੇ ਆ, ਹੋਰ ਕੀ ਆ?
ਅੱਛਾ, ਮੈਂ ਕਿਤੇ ਤੁਹਾਨੂੰ ਕੁਝ ਹੋਰ ਦਿਸਦਾ।
ਹਾਂ, ਤੇ ਸ਼ੈਂਕੀ ਵੀ ਉਹ ਖੜਾ ਦੇਖੀ ਜਾਂਦਾ। ਸ਼ੈਂਕੀ ਕੀ ਬਣਾ ਰਿਹਾ? ਮੈਨੂੰ ਤਾਂ ਲੱਗਦਾ ਇਹ ਆਪਾਂ ਨੂੰ ਰਲ ਮਿਲ ਕੇ ਪਾਗਲ ਹੀ ਬਣਾਈ ਜਾਂਦੀਆਂ ਹੈ। ਸ਼ੈਂਕੀ ਕੀ ਬਣਾਉਂਦੇ ਓਏ?
ਪਾਗਲ।
ਸ਼ੈਂਕੀ ਪਾਗਲ ਬਣਾਉਂਦੇ ਆ,
ਹਾਂ,
ਚਲੋ ਬਾਹਰ, ਚਲੋ ਬਾਹਰ।
ਪਾਗਲ ਬਣਾਉਂਦੇ ਬਈ ਸ਼ੈਂਕੀ ਨੂੰ ਵੀ। ਗਰਮੀ ਬਹੁਤ ਆ ਬੇਬੇ ਹਨਾ।
ਗਰਮੀ ਬਹੁਤ ਆ।
ਵੇ ਤੁਹਾਡਾ ਤਾਂ ਮੇਰੇ ਹਿਸਾਬ ਨਾਲ ਸਬਜ਼ੀ ਖਾਣ ਨੂੰ ਜੀ ਨਹੀਂ ਕਰਦਾ ਨਾ, ਇੱਥੇ ਤਾਂ ਤਸੱਲੀ ਹੋ ਜਾਂਦੀ ਪੂਰੀ।
ਇੰਨੀ ਕੁ ਭੋਰਾ ਜਿਹੜੀ ਹੁੰਦੀ ਹੈ ਨਾ, ਉਹ ਇੱਥੇ ਲਾਈ ਦੀ ਪੱਖੀ ਜੀ, ਉਹ ਲਵਾ ਦੀ।
ਹਾਂ, ਉਹ ਲਵਾ ਦਈਏ ਬਸ ਫਿਰ ਖੁਸ਼ ਆ।
ਹਾਂ, ਤੇ ਹਾਂ, ਫਿਰ ਖੁਸ਼ ਹੀ ਆ ਨਾ, ਮੂੰਹ ਮਾਂ ਨੂੰ ਹਵਾ ਲੱਗੀ ਜਾਇਆ ਕਰੂਗੀ, ਹੋਰ ਕੀ।
ਹਾਂ ਹਾਂ, ਏਸੀ ਨਾਲ ਲਵਾ ਦਈਏ ਮੈਂ ਇੱਥੇ।
ਇਹ ਸੀ ਤਾਂ ਨਹਾਉਣ ਵਾਲੇ 'ਚ ਵੀ ਚਾਹੀਦਾ। ਉੱਥੇ ਭੈਣ ਦੇ ਲੀੜੇ ਦਾ ਪਾਈ ਦੇ ਨਾ ਜਦੋਂ, ਉਦੋਂ ਹੀ ਭੱਜ ਜਾਂਦੇ ਆ।
ਐਂ ਕਰ ਪੱਕਾ ਹੀ ਫਿੱਟ ਕਰਾ ਦਈਏ ਉੱਤੇ ਤੇਰੀ, ਇੱਧਰ ਨੂੰ ਜਾਏਗੀ ਨਾਲ ਹੀ ਚੱਲਦੇ ਜਾਊ।
ਨਾਲ ਹੀ ਤੁਰਿਆ
ਕਿ ਨਹੀਂ ਪ੍ਰੀਤੋ, ਐਂ ਕਰੀਏ ਨਾ।
ਹੁਣ ਜੱਟ ਜ਼ਿਮੀਂਦਾਰ ਕਾਹਦੇ ਹੁੰਦੇ ਜਿਨ੍ਹਾਂ ਨੇ ਫਰਿੱਜਾਂ ਤੇ ਸਮਾਨ ਨਾ ਪਿਆ ਹੋਵੇ।
ਆ ਸਹੀ ਗੱਲ ਆ, ਜਿੰਨੇ ਮਰਜ਼ੀ ਘਰ 'ਚ ਰੱਖਣੇ ਹੋਣ ਤੇ ਜੇ ਫਰਿੱਜ 'ਚ ਸਮਾਨ ਉੱਤੇ, ਫਰਿੱਜ ਦੇ ਉੱਤੇ ਸਮਾਨ ਨਹੀਂ ਨਾ, ਫਿਰ ਉਹ ਆਪਣਾ ਜ਼ਿਮੀਂਦਾਰਾਂ ਦਾ ਘਰ ਨਹੀਂ ਹੋ ਸਕਦਾ।
ਤੇ ਫਿਰ ਜੱਟਾਂ ਦਾ ਪਤਾ ਨਹੀਂ ਲੱਗਦਾ। ਉਹ ਨਹੀਂ ਜ਼ਿਮੀਂਦਾਰਾਂ ਦਾ ਘਰ ਹੁੰਦਾ।
ਲੱਖਾਂ ਅਲਮਾਰੀਆਂ ਬਣਾ ਲਈਏ, ਲੱਖਾਂ ਰੈਂਕ ਬਣਾ ਲਈਏ, ਜਿਹੜਾ ਆਪਣਾ ਫਰਿੱਜ ਉੱਤੇ ਸਮਾਨ ਰੱਖਣ ਦਾ ਹੈਗਾ ਨਜ਼ਾਰਾ ਉਹ ਵੱਖਰਾ ਹੀ ਆ ਹਨਾ।
ਹਾਂ, ਨਾ ਹਾਂ, ਉਹ ਵੱਖਰਾ ਹੁੰਦਾ।
ਉਹ ਨਹੀਂ ਆਪਾਂ ਹਟ ਸਕਦੇ।
ਉਹ ਨਹੀਂ ਹਟਦਾ ਹਾਂ,
ਨਹੀਂ ਹਟਦਾ ਹੁੰਦੇ ਬੇਬੇ।
ਉਹ ਬਹੁਤ ਵਾਰੀ ਵਿਹਲੀ ਵੀ ਕਰਕੇ ਦੇਖ ਲਈ ਵੀ ਉੱਪਰੋਂ ਉਹਨੂੰ ਖਾਲੀ ਰੱਖੀਏ, ਫੇਰ ਦੂਜੇ ਤੀਜੇ ਦਿਨ ਛੱਡ ਕੇ।
ਨਜ਼ਾਰਾ ਹੀ ਨਹੀਂ ਆਉਂਦਾ ਜਿੰਨਾ ਚਿਰ ਫਰਿੱਜ ਤੇ ਕੋਈ ਚੀਜ਼ ਨਾ ਰੱਖੀਏ।
ਨੂੰਹ ਸੱਸ ਹੋਣੀ ਤੇ ਨੂੰਹ ਸੱਸ ਗਰਮੀ ਦੇ ਨਾਲ ਚੋਈ ਜਾਂਦੀਆਂ ਕੜਛੀ ਤੇ ਰਗੜੇ ਤੇ ਰਗੜਾ ਤੇ ਐਨੇ ਐਂ ਤਾਂ ਨਹੀਂ ਛੇਤੀ ਹੋਣੀ, ਟਾਈਮ ਤਾਂ ਉਨਾ ਹੀ ਲੱਗਣਾ ਇਹਨੂੰ।
ਕਿਉਂ?
ਇਹਨੂੰ ਐਂ ਵੀ ਛੇਤੀ ਬਣ ਜੇ, ਗਰਮੀ 'ਚ ਖੜੀ ਆ।
ਆ ਚੱਕ ਲੈ, ਹੁਣ ਦੁੱਧ ਤੱਤਾ ਕਰਕੇ ਇਹਦੇ ਵਿੱਚ ਪਾ ਲਿਆ ਨਾ, ਇਹ ਮੈਨੂੰ ਲੱਗਦਾ ਵੀ 10, 11 ਜਾਂ 12 ਵਜੇ ਤੱਕ ਠੰਡਾ ਹੋਣਾ ਨੇ।
ਹੂੰ।
ਹਾਂ, ਗਰਮੀ ਬਹੁਤ ਆ ਨਾ।
ਤੇ ਕਈ ਵਾਰੀ ਭੁੱਲ ਜਾਂਦੇ ਹੁੰਦੇ ਆ, ਜਾਗ ਹੀ ਨਹੀਂ ਲੱਗਦਾ, ਚੇਤਾ ਭੁੱਲ ਜਾਂਦਾ। ਨੀਂਦ ਆ ਜਾਂਦੀ ਉਦੋਂ।
ਮੰਮੀ ਸ਼ੈਂਕੀ ਭੁੱਖਾ ਆਪਣਾ ਮੇਰੇ ਹਿਸਾਬ ਨਾਲ, ਪੁੱਤ ਕੀ ਖਾਣਾ?
ਸੈਂਕੀ ਸੈਂਕੀ ਨੂੰ ਦੁੱਧ ਪਾਉਣਾ।
ਦੁੱਧ ਮੰਗਦਾ ਫਿਰ ਇਹ।
ਇਹ ਤਾਂ ਦੁੱਧ ਰੱਖਿਆ ਪਿਆ ਤੇ ਇਹ ਨਹੀਂ ਹਟਦਾ, ਇਹ ਤਾਂ ਮੰਗਦਾ।
ਦੁੱਧ ਵੈਸੇ ਕਹਿੰਦੇ ਪਾਈ ਦਾ ਨਹੀਂ ਹੁੰਦਾ, ਪਰ ਇਹ ਸਾਡਾ ਐਸਾ ਵਿਗੜਿਆ ਹੋਇਆ, ਪਰ ਇਹਨੇ ਦੁੱਧ ਪੀਤੇ ਬਿਨਾਂ ਖੜਾ ਨਹੀਂ ਛੱਡਣਾ, ਉਹਨਾਂ ਚਿਰ ਮਗਰ ਮਗਰ ਹੀ ਫਿਰਦਾ ਰਹਿਣਾ।
ਆ ਜਾ ਓਏ, ਆ ਜਾ ਸਿੰਘ, ਆ ਜਾ।
ਉਹ ਦੇਖੋ,
ਚੱਲ ਪੀ ਲੈ, ਪੀ ਲੈ ਦੁੱਧੂ, ਲੈ ਆ ਪਿਆ ਤੇਰਾ, ਚੱਲ ਦੁੱਧੂ ਪੀਣਾ ਨੀ।
ਪੀਲਾ ਪੀਲਾ ਦੁੱਧ ਪੀਲਾ। ਯਾਰ ਇੱਕ ਤਾਂ ਨਖਰੇ ਦੇ ਨਾ ਲਦੇਣ ਵਾਲੇ ਵੀ ਅੰਦਰ ਦੇ ਵੀ ਮਿਹਨਤਾਂ ਕਰਾ ਕਰਾ ਕੇ ਚੀਜ਼ ਖਾਣੀ ਆ, ਇੰਨੀ ਸੌਖੀ ਨਹੀਂ ਚੀਜ਼ ਹੈ। ਬੇਬੇ ਮੈਂ ਤੇਰੇ ਆਇਆ ਨਾ ਅੱਜ ਤੋਂ ਬਾਅਦ ਮੋਟਰਸਾਈਕਲ ਤੇ ਨਹੀਂ ਬਹਿਣਾ ਬਈ।
ਹਾਂ,
ਔਰ ਆਟਾ ਚੱਕੀ ਤੋਂ ਆਟਾ ਖਰਾਬ ਆ ਗਿਆ, ਆਟਾ ਬਦਲ ਕੇ ਲਿਆਂਦਾ।
ਸੱਟਾ ਜਾ ਕੇ
ਤੇ ਮੈਨੂੰ ਕਹਿੰਦਾ ਪਹਿਲੇ ਦਿਨ ਮੈਂ ਅੱਗੇ ਬਾਪੂ ਮਗਰ ਬਹਿੰਦਾ ਹੁੰਦਾ, ਮੇਰੇ ਕੋਲ ਤੂੰ ਆਟਾ ਫੜ ਕੇ ਬੈਠ, ਕਹਿੰਦਾ ਮੈਂ ਚਲਾਉਣਾ। ਪਹਿਲਾਂ ਤਾਂ ਗਲੀ ਦੇ ਇੱਧਰਲੀ ਕੰਨੀ, ਇੱਧਰਲੀ ਕੰਨੀ, ਉੱਧਰਲੀ ਕੰਨੀ, ਉੱਧਰਲੀ ਕੰਨੀ, ਇੱਧਰਲੀ ਕੰਨੀ। ਮੈਂ ਕਿਹਾ ਬਾਪੂ ਹਿਸਾਬ ਨਾਲ ਚਲਾ। ਨਹੀਂ ਨਹੀਂ, ਕਹਿੰਦਾ ਮੈਂ ਸਹੀ ਚਲਾਉਣਾ। ਮੈਂ ਜੇ
ਨਾ ਤੇਥੋਂ ਇੱਕ ਮੇਰੀ ਨਹੀਂ ਬੈਠਾ ਗਿਆ ਮੋਟਰਸਾਈਕਲ ਮਗਰ, ਤੇ ਮੈਨੂੰ 50 ਸਾਲ ਹੋ ਗਏ।
ਇੱਕ ਵਾਰੀ ਸਕੂਟਰ ਤੇ ਬੇਬੇ ਨੂੰ ਨਾਲ ਲੈ ਕੇ ਗਿਆ ਨਾਨਕੇ, ਜਾਣੀ ਕਿ ਆਪਦੇ ਨਾਨਕੇ ਗਿਆ ਬਾਪੂ, ਤੇ ਬੇਬੇ ਨੂੰ ਉੱਥੇ ਹੀ ਛੱਡਿਆ ਆ। ਉੱਥੇ ਇੱਕ ਕੱਚੇ ਰਾਹ ਹੁੰਦੇ ਸੀ, ਉਹ ਰੇਤਾ ਹੁੰਦੀ ਸੀਗੀ, ਉਹ ਸਕੂਟਰ ਲੋਡ ਹੀ ਲੈਂਦਾ, ਸਕੂਟਰ ਲੋਡ ਲਈ ਜਾਵੇ, ਇਹਨੂੰ ਐਂ ਲੱਗਾ ਕਿ ਤੇ ਲਾਣੇਦਾਰ ਨਹੀਂ ਮਗਰ ਬੈਠੀ ਆ।
ਫੇਰ ਮਗਰੋਂ ਫੇਰ ਮੁੜ ਕੇ ਗਿਆ।
ਕਿੰਨੀ ਵਾਰ ਜਾ ਕੇ ਮਗਰੋਂ ਮੁੜ ਕੇ ਗਿਆ ਵੀ ਇਹ ਤਾਂ ਮਗਰ ਹੀ ਨਹੀਂ ਬੈਠੀ ਸੀ।
ਨਹੀਂ, ਕਈ ਵਾਰੀ ਮੋੜਾਂ ਗੱਡੀਆਂ ਨਹੀਂ ਸੀ ਹੁੰਦੀਆਂ, ਕੁਛ ਨਹੀਂ, ਮੋਟਰਸਾਈਕਲਾਂ ਤੇ ਹੀ ਜਾਂਦੇ ਸੀ। ਮੋਗੇ ਵੀ ਜਾਣਾ, ਇੱਕ ਸੁਜ਼ੂਕੀ ਹੁੰਦਾ ਸੀ ਆਪਣੇ ਕੋਲੇ, ਤੇ ਹਾਂ, ਤੇ ਉਹਨੇ ਰਾਹ 'ਚ ਜਾਂਦੇ ਨੇ ਖੜ ਜਾਣਾ, ਮੈਨੂੰ ਕਹਿਣਾ ਤੂੰ ਧੱਕਾ ਲਾ।
ਹਾਂ, ਬੜਾ ਧੱਕਾ ਲਵਾਇਆ ਬੇਬੇ ਤੋਂ ਬਾਪੂ ਨੇ।
ਬਾਜ਼ਾਰ 'ਚ ਜਾ ਕੇ ਕਹਿਣਾ ਤੂੰ ਧੱਕਾ ਲਾ। ਮੈਂ ਕਹਿਣਾ ਮੈਂ ਨਹੀਂ ਤਾਂ ਮੈਂ ਤਾਂ ਕੋਈ ਨਹੀਂ ਲਾਉਣਾਗਾ। ਫਿਰ ਮੈਨੂੰ ਗਾਲਾਂ ਕੱਢਣੀਆਂ।
ਜੇ ਉਹਦਾ ਪਤਾ ਨਹੀਂ ਕਿਵੇਂ ਧੱਕੇ ਨਾਲ ਸਟਾਰਟ ਹੁੰਦਾ ਸੀ, ਬੇਬੇ ਧੱਕਾ ਲਵਾਉਂਦਾ ਹੁੰਦਾ ਸੀ। ਬੇਬੇ ਦੀ ਸੁਰਖੀ ਗੂੜੀ ਲਾਈ ਹੁੰਦੀ, ਗੂੜੀ ਸੁਰਖੀ ਲਾ ਕੇ ਧੱਕਾ ਲਾਉਂਦੀ, ਫਿਰ ਨਜ਼ਾਰਾ ਲਿਆਉਂਦੀ ਸੀ ਉਹਨੂੰ। ਐਂ ਜੀ ਬੇਬੇ ਧੱਕਾ ਲਾਉਂਦੀ ਸੀ ਨਾ, ਪੈਰਾਂ ਨਾਲ ਮਿੱਟੀ ਮਗਰੋਂ ਸੁੱਟਦੀ, ਪੈਕਾ ਬੜੀ ਹੁੰਦੀ ਬੇਬੇ ਦੀ ਸਾਡੀ ਦੀ।
ਤੇ ਅੱਜ ਨੌ ਪੁੱਤ 15 15 18 18 ਲੱਖ ਵਾਲੀਆਂ ਗੱਡੀਆਂ 'ਚ, ਤੇ ਅਸੀਂ ਸੁਜ਼ੂਕੀ ਨੂੰ ਧੱਕਾ ਲਾ ਕੇ ਤੁਰਦੇ ਸੀ, ਹਨਾ?
ਹਾਂ ਸਹੀ ਆ, ਤੈਨੂੰ ਵੀ ਨਾਲ ਹੀ ਪਾਉਣੇ ਬੇਬੇ, ਤੈਨੂੰ ਵੀ ਨਾਲ ਹੀ ਗੱਡੀ 'ਚ ਪਾਉਣੇ ਆ, ਤੂੰ ਵੀ ਗੱਡੀ ਵਾਲੀ ਹੋ ਗਈ ਨਾਲ ਹੀ।
ਹੈਂ, ਤੁਹਾਨੂੰ ਸਮੰਡਣੀ ਹੋਵੇ, ਪਰਮਾਤਮਾ ਤੁਹਾਡੀਆਂ ਵੱਡੀਆਂ ਉਂਗਲਾਂ ਕਰੇ ਜਿਨ੍ਹਾਂ ਨੇ ਬੈਠ ਕੇ ਜਾਣਾ। ਸਾਡਾ ਟਾਈਮ ਨਿਕਲ ਗਿਆ, ਤੁਹਾਡੀ ਖਾਤਰ ਹੀ ਇਹ ਸਾਰਾ ਕੁਝ ਕਰਦੇ।
ਆਪਾਂ ਸਤੌਸਤ ਆ।
ਸੁਜ਼ੂਕੀਆਂ ਨੂੰ ਧੱਕੇ ਫੇਰ ਹੀ ਲਾਏ ਉਵੇਂ ਹੀ।
ਸਹੀ ਆ ਹਨਾ।
ਹਾਂ।
ਸਹੀ, ਬਾਪੂ ਸਾਡਾ ਨਾ ਪਹਿਲੇ ਦਿਨੋਂ ਹੀ ਗਰਮ ਜ਼ਿਆਦੇ ਆ। ਜੇ ਬੇਬੇ ਧੱਕਾ ਨਹੀਂ ਨਾ ਲਾਉਂਦੀ, ਫਿਰ ਉਹਨੇ ਕਹਿਣਾ ਹੁਣ ਸਟਾਰਟ ਕਿਵੇਂ ਹੋਊਗਾ, ਫਿਰ ਹੁਣ ਟੈਂਪੂ ਤੇ ਲੱਦ ਲਈਏ। ਤੇ ਬੇਬੇ ਨੇ ਕਹਿਣਾ ਚੱਲ ਮੈਂ ਲਾਉਣੀ ਆ ਧੱਕਾ ਫਿਰ। ਸੋ ਟਾਈਮ ਟਾਈਮ ਦੀ ਗੱਲ ਹੁੰਦੀ ਆ ਹਨਾ, ਕਿ ਆਪਾਂ ਅੱਜ ਤੋਂ 5-7 ਸਾਲ 10 ਸਾਲ ਪਹਿਲਾਂ ਆਪਾਂ ਕੋਈ ਵੀ ਬੰਦਾ ਆਪਦੇ ਜੀਵਨ ਵਿੱਚ ਜਦੋਂ ਝਾਤੀ ਮਾਰਦਾ, ਆਪਾਂ ਪਿੱਛੇ ਜਾਂਦੇ ਹਾਂ ਆਪਦੀ ਲਾਈਫ ਦੇ ਵਿੱਚ, ਤਾਂ ਦੇਖਦੇ ਹਾਂ ਕਿ ਆਪਾਂ ਕਿੱਥੋਂ ਕਿੱਥੇ ਪਹੁੰਚ ਗਏ ਹਾਂ ਅੱਜ ਹਨਾ। ਤੇ ਬਸ ਖੁਸ਼ ਰਿਹਾ ਕਰੋ ਤੁਸੀਂ, ਇਹ ਨਾ ਸੋਚਿਆ ਕਰੋ ਯਾਰ ਵੀ ਆਪਣਾ ਕੁਝ ਬਣਦਾ ਨਹੀਂਗਾ। ਤੁਸੀਂ ਆਪਦੀ ਕੋਈ ਵੀ ਪਰਿਵਾਰ ਆ, ਤੁਸੀਂ ਅੱਜ ਤੋਂ ਪਿੱਛੇ 5 ਸਾਲ ਜਾਂ 5 ਸਾਲ ਪਿੱਛੇ ਆਪਦੀ ਨਿਗਾਹ ਮਾਰ ਲਿਓ ਤੇ ਵੀ ਤੁਹਾਨੂੰ ਆਪ ਨੂੰ ਪਤਾ ਲੱਗੂਗਾ ਹਾਂ ਯਾਰ ਅਸੀਂ ਪਹਿਲਾਂ ਕੀ ਸੀ ਤੇ ਅੱਜ ਕੀ ਆ ਹਨਾ। ਸਾਰਿਆਂ ਦੀ ਲਾਈਫ 'ਚ ਬੰਦੇ ਸਾਰੇ ਮਿਹਨਤੀ ਨੇ, ਹਰੇਕ ਬੰਦਾ ਆਪਦੀ ਲਾਈਫ ਦਾ ਹੀਰੋ ਆ ਹਨਾ। ਇਹ ਜ਼ਿੰਦਗੀ ਇੱਕ ਫਿਲਮ ਆ ਤੇ ਆਪਾਂ ਹਰੇਕ ਬੰਦਾ ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ, ਉਹ ਉਸ ਫਿਲਮ ਦਾ ਹੀਰੋ ਆ, ਠੀਕ ਆ। ਤੇ ਜਿਹੜਾ ਉਹ ਆਪਦੇ ਪਰਿਵਾਰ ਨੂੰ ਲਿਆ ਕੇ ਖਵਾਉਂਦਾ ਤਾਂ ਉਸ ਪਰਿਵਾਰ ਲਈ ਤਾਂ ਉਹ ਜਿਹੜਾ ਮੇਨ ਬੰਦਾ ਉਹੀ ਹੀਰੋ ਆ ਹਨਾ। ਸੋ ਅੱਜ ਹੈਗੀ ਹੈ ਕਬੂਤਰਾਂ ਦੀ ਬਾਜੀ ਪਿੰਡ ਆਪਣੇ ਤੇ, ਪਰ ਜਿੱਤ ਹਾਰ ਹੋ ਗਈ ਆ, ਥਾਂ ਥਾਂ ਤੇ ਛਤਰੀਆਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਆਹ ਬੈਕ ਸਾਈਡ ਹਰੇਕ ਕੋਠਿਆਂ ਤੇ ਚੜੇ ਹੋਏ ਆ, ਪਰ ਮੈਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਜਿੱਤਿਆ ਤੇ ਕਿਹੜਾ ਨਹੀਂ ਕਈ ਹਾਰਿਆ, ਮੈਨੂੰ ਹੁਣ ਹੀ ਪਤਾ ਲੱਗਾ। ਹੁਣ ਗਏ ਸੀ ਥੋੜ੍ਹਾ ਬਾਹਰ ਨਿਕਲੇ ਸੀਗੇ ਤੇ ਹੁਣ ਪਤਾ ਲੱਗਾ ਕਿ ਵੀ ਆਪਣੇ ਪਿੰਡ ਕਬੂਤਰਾਂ ਦੀ ਬਾਜੀ ਸੀਗੀ। ਮੈਂ ਸੋ ਕਬੂਤਰ ਆਪਦੇ ਲੱਕੇ ਛੱਡੀ ਫਿਰਦਾ, ਪਰ ਬਾਹਲੇ ਲੱਕੇ ਹੈ ਨਹੀਂ ਸੀ ਆਪਣੇ ਕੋਲੇ। ਕਬੂਤਰ ਆਪਣੇ ਕੋਲ 7 ਆ, ਉਹ ਵਿਹੜੇ 'ਚ ਫਿਰਦੇ ਵੀ ਤੇ ਨਾ ਫਿਰਦੇ ਇੱਕ ਬਰਾਬਰ ਹੀ ਹੈ ਨਾ। ਦੋਸਤੋ ਆਪਣੇ ਜਿਹੜੇ ਗੇਟ ਤੇ ਵੇਲ ਲੱਗੀ ਹੋਈ ਤੇ ਪਹਿਲੀ ਵਾਰ ਉਹਨੂੰ ਫਲਾਵਰ ਆ ਗਏ ਨੇ, ਦੇਖੋ।
ਕਿੰਨੇ ਸੋਹਣੇ ਲੱਗਦੇ ਹਨਾ, ਪਹਿਲੀ ਵਾਰ ਗੁੱਛਾ ਲੱਗਾ ਫੁੱਲਾਂ ਦਾ। ਤੇ ਹੁਣ ਆਪਾਂ ਇਹਦੇ ਉੱਤੇ ਆਪਾਂ ਸਕੰਜਾ ਬਣਾ ਕੇ ਲਾਵਾਂਗੇ ਗੇਟ ਦੇ ਉੱਤੇ, ਬੜਾ ਸੋਹਣਾ ਲੱਗੂਗਾ। ਤੇ ਅਮਰੂਦ ਵੀ ਐਤਕੀ ਚੰਗੀ ਤਰ੍ਹਾਂ ਕਾਂਟ ਛਾਂਟ ਕਰਨੀ ਇਹਨੇ ਐਤਕੀ ਪੂਰਾ ਜ਼ਿਆਦਾ ਫੋੜ ਤਾਂ ਬਹੁਤ ਕੀਤੀ ਆ, ਪਰ ਟਾਹਣੀਆਂ ਨੇ ਉਨੀ ਲੰਬੀ ਗਰੋਥ ਨਹੀਂ ਕੀਤੀ ਹਲੇ। ਦੇਖੋ ਤੁਸੀਂ। ਤੇ ਆਪਣਾ ਜਿਹੜਾ ਆਂਵਲੇ ਦਾ ਬੂਟਾ ਸੀ ਉਹ ਵੀ ਬਹੁਤ ਵੱਡਾ ਹੋ ਗਿਆ, ਪਰ ਫਲ ਐਤਕੀ ਹਜੇ ਇਹਨੂੰ ਆਇਆ ਨਹੀਂਗਾ। ਤੇ ਆਹ ਆਪਾਂ ਯੂਨੀਵਰਸਿਟੀ ਲਿਆਂਦੇ ਸੀ ਤੇ ਆਹ ਵੀ ਤੁਰ ਪਏ ਬੂਟੇ। ਆਹ ਦੇਖੋ ਵੀ ਇਹ ਹੁਣ ਕਹਿੰਦੇ ਬੋਤਲ ਪਾਮ ਕਹਿ ਦਿੰਦੇ ਜਿਵੇਂ, ਉਹ ਆ ਗਏ। ਤੇ ਇੱਧਰਲੀ ਸਾਈਡ ਆਪਣਾ ਆ ਗਿਆ ਘਰ ਛੋਟਾ ਜਿਹਾ, ਜਿਹੜਾ ਤੁਸੀਂ ਅਕਸਰ ਹੀ ਸਾਡੀ ਵੀਡੀਓ 'ਚ ਦੇਖਦੇ ਰਹਿੰਦੇ ਹੋ। ਤੇ ਉਹ ਸਾਈਡ ਆਪਣੀ ਆ ਗਈ ਹੈ ਪਸ਼ੂਆਂ ਵਾਲਾ ਏਰੀਆ, ਤੇ ਜਿੱਧਰ ਆਪਣਾ ਕਿ ਆਪਣੇ ਸੰਦ ਵਗੈਰਾ, ਟਰੈਕਟਰ ਵਗੈਰਾ, ਟਰਾਲੀਆਂ ਖੜ੍ਹੇ ਨੇ, ਗੱਡੀਆਂ, ਸ਼ੈਂਕੀ ਰਾਤ ਨੂੰ ਇੱਥੇ ਹੁੰਦਾ, ਸ਼ੈਂਕੀ ਦਾ ਖੁੱਡਾ ਲੱਗਾ ਹੋਇਆ ਉੱਧਰ। ਸੋ ਇਹ ਆਪਣਾ ਇੱਧਰ ਸ਼ੈੱਡ ਆ, ਇਹ 'ਚ ਆਪਣਾ ਸਾਰਾ ਸਮਾਨ ਲੱਗਾ ਤੁਹਾਨੂੰ ਪਤਾ ਹੀ ਆ। ਤੇ ਇੱਧਰ ਨਾਲ ਹੀ ਆਪਣਾ ਤੂੜੀ ਵਾਲਾ ਆ ਜਾਂਦਾ ਜੁਗਾੜ, ਜਿੱਦਾਂ ਆਪਣਾ ਪਰਿਵਾਰ ਆ। ਬੋਲਟ ਖੜਾ ਹੋਇਆ ਅੰਦਰ ਕਿ ਟਾਕੇ ਲਾਇਆ ਹੋਇਆ ਕਿਹੜਾ ਜਿਹੜਾ ਕੱਢਿਆ ਹੀ ਨਹੀਂ ਕਦੇ, ਹਨਾ। ਆਹ ਸਾਰਾ ਆਪਣਾ ਏਰੀਆ। ਤੇ ਇਹਨੂੰ ਆਪਾਂ ਬਹੁਤ ਜਲਦੀ ਨਾ ਜਿਹੜਾ ਪਿੰਜਰਾ ਇਹਨੂੰ ਬਾਹਰ ਕੱਢਾਂਗੇ, ਇਹਦੇ ਅੰਦਰ ਇੱਕ ਜਾਲੀ ਆਪਾਂ ਹੋਰ ਲਾਵਾਂਗੇ। ਆਪਾਂ ਇੱਕ ਚੀਜ਼ ਲੈ ਕੇ ਆਉਣੀ ਹੈ ਨਵੀਂ, ਬੜੀ ਘੈਂਟ ਆ, ਜਦੋਂ ਲਿਆਂਦੀ ਉਦੋਂ ਲਿਆਵਾਂਗੇ, ਠੀਕ ਆ। ਜਦੋਂ ਲਿਆਂਦੀ ਉਦੋਂ ਤੁਹਾਨੂੰ ਪਤਾ ਲੱਗ ਹੀ ਜਾਣਾ। ਤੇ ਇੱਧਰ ਕੀ ਕਹਿੰਦੇ ਹੁੰਦੇ ਆ, ਆਪਣਾ ਤੂੜੀ ਵਾਲਾ ਆ ਗਿਆ। ਜਿੱਦਾਂ ਆਪਣੇ ਖੇਤੀਬਾੜੀ ਵਾਲੇ ਬੰਦਿਆਂ ਦੇ ਘਰ ਹੁੰਦੇ ਨੇ ਖਲਾਰੇ ਵਾਲੇ, ਦੇਖੋ ਕਿੰਨਾ ਸਮਾਨ ਇੱਥੇ ਘਰੇ ਇਹੋ ਜਿਹਾ ਹੁੰਦਾ ਕਿ ਜਿਹੜਾ ਕਿ ਜਿੰਨੀ ਮਰਜ਼ੀ ਸਫਾਈ ਕਰ ਲਓ ਖਲਾਰਾ ਉਵੇਂ ਹੁੰਦਾ, ਕਿਉਂਕਿ ਸੰਦ ਪੈੜੇ ਬਹੁਤ ਬਣ ਜਾਂਦੇ ਨੇ ਆਪਣੇ, ਹਨਾ। ਆਹ ਸਾਡੇ ਸ਼ੈਂਕੀ ਦਾ ਘਰ ਆ, ਜਿੱਥੇ ਰਾਤ ਨੂੰ ਇਹ ਹੁੰਦਾ ਸ਼ੈਂਕੀ। ਇੱਥੇ ਇਹਨੂੰ ਪੱਖਾ ਲਾਇਆ ਹੁੰਦਾ ਸਪੈਸ਼ਲ, ਉਹ ਅੰਦਰ ਪਿਆ ਪੱਖਾ, ਤੇ ਇੱਥੇ ਸ਼ੈਂਕੀ ਇੰਜੋਏ ਕਰਦਾ ਆਪਦਾ। ਤੁਸੀਂ ਦੇਖ ਪਾ ਰਹੇ ਹੋ ਇਹ ਕਿੱਦਾਂ ਛਤਰੀਆਂ ਬੁੜਕਦੀਆਂ ਕਬੂਤਰਾਂ ਦੀਆਂ, ਆਹ ਤਾਂ ਲੱਗੀਆਂ ਹੋਈਆਂ ਨੇ, ਦੇਖੋ। ਉਹ ਦੇਖੋ, ਉਹ ਲੱਤ ਬੰਨੀ ਹੋਈ ਹੈ ਕਬੂਤਰ ਦੀ। ਤੇ ਕਬੂਤਰ ਤਾਂ ਆਪਣੇ ਵੀ ਰੱਖੇ ਹੋਏ ਆ। ਆਹ ਦੇਖੋ, ਉਹ ਪਰੇ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਛਤਰੀਆਂ ਨੇ, ਸਾਰੇ ਹਿਲਾਉਣ ਲੱਗੇ ਹੋਏ ਆ, ਦੇਖੋ ਤੁਸੀਂ। ਤੇ ਪਰ ਮੈਂ ਥੋੜ੍ਹਾ ਜਿਹਾ ਇਹ ਚੀਜ਼ ਮੈਨੂੰ ਆਪੋ ਆਪਣਾ ਜਿਹਾ ਸ਼ੌਂਕ ਹੁੰਦਾ, ਪਰ ਜਦੋਂ ਲੱਤ ਬੰਨ੍ਹ ਕੇ ਜਦੋਂ ਆਪਾਂ ਕਬੂਤਰ ਨੂੰ ਤਾਂ ਨੂੰ ਭੜਕਾਉਣੇ ਆ ਨਾ, ਤੇ ਮੈਨੂੰ ਬੜਾ ਤਰਸ ਜਿਹਾ ਆਉਂਦਾ, ਕਈ ਵਾਰੀ ਕਬੂਤਰ ਥੱਲੇ ਲੌਂਕ ਜਾਂਦਾ, ਹਨਾ। ਚਲੋ ਜਿਹੜੇ ਕਬੂਤਰ ਹੁਣ ਬਾਜੀ ਬਾਈ ਹੋਣਾਂ ਦੇ ਛੱਡੇ ਹੋਣਗੇ, ਜਿਨ੍ਹਾਂ ਦੇ ਕਬੂਤਰ ਛੱਡੇ ਬਾਜੀ ਤੇ, ਤੇ ਉਹਨਾਂ ਨੇ ਹੁਣ ਆਪਦੇ ਕਬੂਤਰ ਨੂੰ ਹੀ ਬੱਚਿਆਂ ਵਾਂਗੂ ਪਾਲਿਆ ਹੁੰਦਾ, ਇੰਨੀ ਖੁਰਾਕ ਖਵਾਈ ਹੁੰਦੀ ਹੈ ਨਾ। ਤੇ ਪਰ ਉਹਨਾਂ ਨੂੰ ਬਿਠਾਉਣਾ ਹੁੰਦਾ, ਫਿਰ ਉਹ ਕਬੂਤਰ ਉਸ ਛਤਰੀ ਦੇ ਤਹਿ ਲੱਗੀ ਹੁੰਦੀ ਹੈ, ਉਹ ਰੰਗ ਤੇ ਕਬੂਤਰ ਨੂੰ ਵੇਖ ਕੇ ਉਹ ਬਹਿੰਦਾ ਆ ਕੇ, ਹੈ ਨਾ। ਪਰ ਉਹ ਤਾਂ ਜਦੋਂ ਬੈਠੂਗਾ ਬੈਠੂਗਾ, ਪਰ ਜਿਹਦੀ ਲੱਤ ਬੰਨੀ ਹੋਈ ਉਹਦਾ ਕੰਮ ਬਹੁਤ ਔਖਾ ਹੁੰਦਾ। ਮੌਸਮ ਹੋ ਗਿਆ ਠੰਡਾ, ਠੰਡੀ ਠੰਡੀ ਚੱਲ ਪਈ ਹਵਾ, ਤੇ ਕਬੂਤਰ ਮੈਨੂੰ ਨਹੀਂ ਲੱਗਦਾ ਬੈਠਣਗੇ ਹੁਣ ਜਿਹੜੇ ਬਾਜੀ ਛੱਡੇ ਆ। ਤੇ ਹੁਣ ਆਪਾਂ ਲੱਗੇ ਆ ਪਾਉਣ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੱਸਿਆ ਸੀਗਾ ਕਿ ਬੈਕ ਸਾਈਡ ਕੁੱਤੀ ਨੇ ਬੱਚੇ ਦਿੱਤੇ ਆ 6-7, ਤੇ ਉਹ ਉਹਨਾਂ ਨੂੰ ਛੱਡ ਕੇ ਆਉਂਦੀ ਨਹੀਂ, ਭੁੱਖੀ ਹੋਊਗੀ ਵਿਚਾਰੀ। ਸੋ ਉਹਦਾ ਰੋਟੀ ਪਾਣੀ ਅੱਗੇ ਵੀ ਆਪਣੇ ਘਰੋਂ ਖਾ ਕੇ ਜਾਂਦੀ ਉੱਤੋਂ ਦੀ ਆ ਕੇ, ਪਰ ਹੁਣ ਜਿਹਦੇ ਬੱਚੇ ਦਿੱਤੇ ਆ ਘੋਰਨੇ ਚੋਂ ਨਹੀਂ ਨਿਕਲਦੀ, ਉਹਨਾਂ ਨੂੰ ਆਏ ਆ ਵੀ ਮੈਂ ਛੱਡ ਕੇ ਉੱਠ ਗਈ ਤਾਂ ਇਹਨਾਂ ਨੂੰ ਕੋਈ ਚੱਕ ਕੇ ਨਾ ਲੈ ਜੇ ਹਨਾ। ਫਿਰ ਬਾਅਦ ਚ ਆਪਾਂ ਲੱਸੀ ਪਾਵਾਂਗੇ ਉਹਨੂੰ, ਤੇ ਪਹਿਲਾਂ ਆਪਾਂ ਰੋਟੀ ਪਾਉਣੇ ਆ। ਮਾਤਾ ਨੇ ਘਿਓ ਘਾਣਾ ਚੋਪੜ ਕੇ ਦਿੱਤੀਆਂ ਰੋਟੀਆਂ ਵੀ ਜੱਚਾਂ, ਸ਼ਾਇਦ ਜੱਚਾਂ ਕਹਿੰਦੀ ਸੀ ਮੰਮੀ ਵੀ ਜੱਚਾਂ ਵਿਚਾਰੀ ਉਹ, ਤੇ ਤੱਤੀਆਂ ਕਰਕੇ ਘਿਓ ਨਾਲ ਚੋਪੜ ਕੇ ਦਿੱਤੀਆਂ ਨੇ। ਹਾਂਜੀ, ਆ ਵੀ ਤੁਹਾਨੂੰ ਦਿਖਾਉਣੇ ਆ। ਦੇਖੋ ਰੱਬ ਦੇ ਜੀ, ਛੋਟੀ ਛੋਟੀ। ਹੈਲੋ, ਲੈ ਰੋਟੀ ਖਾ ਪੁੱਤ। ਪੂਰੀ, ਤੇਰਾ ਮੂੰਹ ਕਿੱਥੇ ਆ? ਕਿੱਥੇ ਮੂੰਹ ਤੇਰਾ? ਆ ਜਾ ਉਰੇ, ਆ ਜਾਓ ਬਈ। ਸੁੱਤੇ ਪਏ ਆ ਬੱਚੇ ਤਾਂ। ਆ ਲੈ ਲੈ ਖਾ ਲਾ, ਆ ਜਾ। ਕੁਰੀ ਦੇਖਿਆ ਨਹੀਂ ਤੂੰ? ਕੁਰ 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 ਕੁਰ। ਅੱਛਾ, ਆਪੇ ਖਾ ਲੈਣੇ, ਇਹਨੂੰ ਪਤਾ ਲੱਗ ਗਈ ਵੈਸੇ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਰੋਟੀ ਖਾ ਲਾ। ਪਤਾ ਨਹੀਂ ਨਿਕਲਦੀ ਕਿਵੇਂ ਹੋਣੀ ਵਿੱਚੋਂ ਇਹਦੇ। ਜਦੋਂ ਸ਼ਾਮ ਦਾ ਵੇਲਾ ਹੁੰਦਾ ਹਨਾ, ਜਾਂ ਸ਼ਾਮ ਦਾ ਮਾਹੌਲ ਹੁੰਦਾ, ਕਿ ਜਦੋਂ ਆਪਾਂ ਖੇਤ, ਜਿੱਦਾਂ ਹੁਣ ਪਰਮਾਤਮਾ ਨੇ ਘਰ ਦੇ ਨਾਲ ਹੀ ਆਪਾਂ ਨੂੰ ਜਗ੍ਹਾ ਦਿੱਤੀ ਹੋਈ ਹੈ, ਇੱਥੇ ਪੱਠੇ ਜਿੱਥੇ ਬੀਜੇ ਹੋਏ ਆਪਾਂ, ਤੁਸੀਂ ਦੇਖਦੇ ਹੋ ਵਲੌਗ ਆਪਣੇ। ਤੇ ਠੰਡੀ ਠੰਡੀ ਹਵਾ ਚੱਲਣੀ ਸ਼ੁਰੂ ਹੋ ਗਈ ਆ, ਬੱਦਲਵਾਈ ਹੋ ਗਈ ਸੀਗੀ। ਤੇ ਦੇਖੋ ਦ੍ਰਿਸ਼ ਕਿੰਨਾ ਘੈਂਟ ਲੱਗਦਾ ਹਰੇਵਾਈ ਹਨਾ। ਤੇ ਇੱਧਰ ਜਿਹੜੇ ਪੱਠੇ ਆ ਇਹ ਬਹੁਤ ਵੱਡੇ ਹੋ ਗਏ ਸੀ, ਡਿੱਗ ਪਏ ਸੀਗੇ ਚਰੀ ਦੇ ਪੱਠੇ, ਸੌਰੀ ਚਰੀ ਡਿੱਗ ਪਈ ਸੀ ਆਪਣੀ ਇਹ। ਤੇ ਆਹ ਹੁਣ ਵੱਢ ਲਈ ਬਾਈ ਹੁਣ ਦੇਤੀ ਸੀ ਆਪਾਂ, ਇੱਥੇ ਨਾਲ ਹੀ ਘਰ ਆ। ਤੇ ਆਹ ਹੁਣ ਸਾਰੀ ਵੱਢ ਕੇ ਲੈ ਗਏ ਬਾਈ ਹੁਣੀ, ਤੇ ਇੱਕ ਇੰਨਾ ਕੁ ਸੰਨ ਰਹਿ ਗਿਆ, ਤੇ ਆਹ ਦੁਬਾਰਾ ਫੁੱਟਦੀ ਆਉਂਦੀ ਆ। ਤੇ ਇੱਧਰ ਆਹ ਵਾਲਾ ਦੂਜਾ ਲੋ ਫੁੱਟਿਆ ਹੋਇਆ, ਤੇ ਇੱਧਰ ਆ ਫੁੱਟਦੀ ਆਉਂਦੀ ਆ। ਇਹ ਵੱਢੀ ਗਈ ਚੰਗੀ ਰਹਿ ਗਈ, ਕੋਈ ਆਪਣੇ ਤੋਂ ਵੱਢੀ ਨਹੀਂ ਜਾਣੀ ਸੀ। ਗਾਵਾਂ ਦੋ ਆ, ਥੋੜੀ ਪੱਕ ਗਈ ਸੀ, ਪੱਕੀ ਚਰੀ ਤੁਹਾਨੂੰ ਪਤਾ ਗਾਵਾਂ ਖਾਂਦੀਆਂ ਵੀ ਨਹੀਂ ਹੈਗੀਆਂ ਹਨਾ। ਤੇ ਫਿਰ ਮੋਕ ਵਗੈਰਾ ਪਹਿਲਾਂ ਹੀ ਨਹੀਂ ਹਟਦੀਆਂ ਮਾਰਨੇ, ਇਹੋ ਜਿਹੀ ਚਰੀ ਪਾ ਕੇ ਵੈਸੇ ਨਹੀਂ ਹਟਣਾ ਉਹਨਾਂ ਨੇ ਹਨਾ। ਤੇ ਸ਼ੈਂਕੀ ਮੇਰੇ ਨਾਲ ਹਮੇਸ਼ਾ ਹੀ ਹੁੰਦਾ। ਤੇ ਪੈਰਾਂ 'ਚ ਨਾ ਕੁਛ ਮਰਾ ਲਈ ਪੁੱਤ। ਹੂੰ ਦੇਖੋ ਚਰੀ, ਇਹ ਪਹਿਲਾ ਲੋਹ ਹੀ ਆ ਜਿਹੜਾ ਪਿਆ, ਬਸ ਮੇਰੇ ਹਿਸਾਬ ਨਾਲ ਇੱਕ ਦਿਨ ਦੇ ਪੱਠੇ ਰਹਿ ਗਏ ਇੰਨੇ ਕੁ, ਤੇ ਬਾਕੀ ਤਾਂ ਲੈ ਗਏ ਵੱਢ ਕੇ। ਤੇ ਆਹ ਕੰਮ ਸਭ ਤੋਂ ਔਖਾ ਬਾਈ ਹੋਣਾ ਦਾ। ਇਹ ਦੇਖੋ ਵੀ ਕਿੰਨੇ ਜਾਣੀ ਲੱਗੇ ਹੋਏ ਨੇ, ਜਿੱਧਰ ਵੀ ਜਾਂਦੇ ਆ ਆਪਾਂ ਉਧਰ ਹੀ ਤਾਂ ਨੂੰ ਮੂੰਹ ਚੱਕਿਆ ਥੱਲੇ, ਭਲਾ ਬਾਈ ਹੁਣੀ ਕੋਠੇ ਥੱਲੇ ਡਿੱਗ ਪੈਣ। ਆਹੀ ਆਵਾਜ਼ਾਂ ਆਉਂਦੀਆਂ ਨੇ ਸਾਰੇ ਪਾਸਿਓਂ। ਤੇ ਦੇਖੋ ਕਿੰਨੇ ਲੱਗੇ ਹੋਏ ਨੇ। ਇਹ ਦੂਸਰੇ ਪਾਸੇ ਆ ਗਏ ਆਪਾਂ, ਜਦੋਂ ਜਿੱਧਰ ਨੂੰ ਨਿਗਾਹ ਮਾਰਦੇ ਨੇ ਉੱਧਰ ਹੀ ਕਬੂਤਰ ਵਾਲੇ ਬਾਈ ਕੋਠਿਆਂ ਤੇ ਚੜੇ ਹੋਏ ਆ। ਤੇ ਕਬੂਤਰਾਂ ਦੀ ਅੱਜ ਬਾਜੀ ਜਿਹੜੀ ਸੀ ਦੂਸਰ ਤੇ ਜਾ ਵੜਿਆ ਕੰਮ, ਕਬੂਤਰ ਰਹਿ ਗਏ ਸੀ ਵਾਹ ਵਾਹ। ਤੇ ਦੂਸਰਾ ਕੱਲ੍ਹ ਨੂੰ ਫੇਰ ਬਾਜੀ ਛੱਡਣਗੇ। ਜਿੰਨੇ ਕਬੂਤਰ ਇਹਨਾਂ ਦੇ ਹੱਥ ਅੱਜ ਹੱਥ ਆ ਗਏ, ਉਹ ਕਬੂਤਰ ਜਿਹੜੇ ਜਿੱਤੇ ਹੋਏ ਆ ਉਹਨਾਂ ਦੀ ਕੱਲ੍ਹ ਨੂੰ ਦੁਬਾਰਾ ਬਾਜੀ ਛੱਡੀ ਜਾਊਗੀ।
ਸੋ ਉਮੀਦ ਕਰਦੇ ਆ ਕਿ ਅੱਜ ਵਾਲਾ ਵਲੌਗ ਤੁਸੀਂ ਪਸੰਦ ਕੀਤਾ ਹੋਊਗਾ, ਹਨਾ। ਤੇ ਸਾਰਿਆਂ ਜਾਣਿਆਂ ਨੂੰ ਬਹੁਤ ਬਹੁਤ ਪਿਆਰ ਆ ਬਾਈ, ਹਨਾ। ਹੱਸਦੇ ਰਿਹਾ ਕਰੋ, ਇੰਜੋਏ ਕਰੋ ਕਰੋ ਲਾਈਫ ਨੂੰ, ਠੀਕ ਆ। ਤੇ ਕੱਲ ਫਿਰ ਆਪਾਂ ਅਗਲੇ ਵਲੌਗ 'ਚ ਮਿਲਦੇ ਆ। ਤੇ ਕੱਲ ਵਾਲੇ ਵਲੌਗ 'ਚ ਤੁਹਾਨੂੰ ਆਪਾਂ ਇੱਥੇ ਜਿਹੜੀ ਚਰੀ ਬੀਜੀ ਹੋਈ ਹੈ ਨਾ, ਉਹਦੇ ਵਿੱਚ ਤੁਹਾਨੂੰ ਬੱਚੇ ਦਿਖਾਵਾਂਗੇ। ਇੱਕ ਜੰਗਲੀ ਕਹਿੰਦੇ ਹੁੰਦੇ ਜੰਗਲੀ ਜਿਹੜਾ ਹੁੰਦਾ ਵਾ ਕਾਂ, ਜੰਗਲੀ ਕਾਂ ਦਾ ਆਲ੍ਹਣਾ ਬੜਾ ਘੈਂਟ ਪਾਇਆ ਤੇ ਉਹਦੇ ਵਿੱਚ ਆਂਡੇ ਦਿੱਤੇ ਹੋਏ ਨੇ, ਉਹਦੇ 'ਚ ਬੱਚੇ ਕੱਢੇ ਹੋਏ। ਤੇ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਬੱਚੇ ਵੇਖੇ ਆ ਉਹ ਵੀ ਇਹੋ ਜਿਹੇ ਬੱਚੇ ਵੀ ਹੁੰਦੇ ਜ਼ਿੰਦਗੀ ਦੇ ਵਿੱਚ, ਹੈ ਨਾ, ਕਿ ਵੱਖਰੇ ਤਰੀਕੇ ਦੀ ਚੀਜ਼ ਆ, ਹੋਰ ਹੀ ਤਰ੍ਹਾਂ ਦੇ ਉਹਨਾਂ ਦੇ ਵਾਲ ਨੇ। ਤੇ ਵੱਡੇ ਹੋਏ ਮਾਂ ਪਿਓ ਵੱਲ ਵੇਖੀਦਾ ਤੇ ਉਹ ਚੀਜ਼ ਕੁਛ ਹੋਰ ਆ, ਪਰ ਬੱਚਿਆਂ ਵੱਲ ਦੇਖੀ ਤਾਂ ਕਹੀਦੇ ਵੱਡੇ ਹੋ ਕੇ ਉਹ ਬਣ ਜਾਣਗੇ। ਸੋ ਕੱਲ੍ਹ ਵਾਲੇ ਵਲੌਗ 'ਚ ਵਿਖਾਵਾਂਗੇ। ਸੋ ਉਹ ਚਰੀ ਆ, ਉਨੀ ਕੁ ਮੈਂ ਬਾਈ ਨੂੰ ਕਹਿ ਕੇ ਛਡਾਤੀ ਸੀ, ਜਿਹੜਾ ਬਾਈ ਆਪਣੇ ਪੱਠੇ ਜਿਹਨਾਂ ਨੂੰ ਦਿੱਤਾ ਹੋਇਆ ਵਾਹਣ, ਆਪਾਂ ਪੱਠੇ ਮਤਲਬ ਜਿਹੜੇ ਲਿਜਾਂਦੇ ਆ, ਉਹਨੂੰ ਕਹਿੰਦਾ ਵੀ ਉਨਾ ਕਿਸਾਨ ਛੱਡ ਦੀ ਵੀ ਤਾਂ ਜੋ ਉੱਥੇ ਜੇ ਆਪਾਂ ਸਾਰੇ ਨੰਗੀ ਕਰ ਲਏ, ਉਹਨੇ ਦੋ ਚਾਰ ਟਾਂਡੇ ਛੱਡ ਤੇ ਤਾਂ ਉਹ ਨੰਗੇ ਹੋ ਜਾਣਗੇ ਆਲ੍ਹਣੇ, ਤੇ ਉਸ ਪੰਛੀ ਦੇ ਬੱਚੇ ਨੂੰ ਕੋਈ ਜਿਹੜੇ ਅਵਾਰਾ ਹੈਗੇ ਆ, ਕੋਈ ਕੁੱਤਾ ਵਗੈਰਾ ਵੀ ਚੱਕ ਸਕਦਾ, ਤੇ ਪੰਛੀ ਜਿਹੜੇ ਹੁੰਦੇ ਆ ਸ਼ਿਕਾਰ ਕਰਨ ਵਾਲੇ ਉਹ ਬੱਚਿਆਂ ਨੂੰ ਵੀ ਖਾ ਸਕਦੇ। ਇਸੇ ਕਰਕੇ ਉਹ ਥੋੜ੍ਹਾ ਜਿਹਾ ਆਪਾਂ ਛੁਡਾ ਦੇਣਾ। ਤੇ ਕੱਲ੍ਹ ਵਾਲੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੇ ਬੱਚੇ ਆ ਵਿੱਚੋਂ ਕੱਢ ਕੇ, ਠੀਕ ਹੈ ਜੀ। ਤੇ ਅੱਜ ਵਾਲੇ ਵਲੌਗ ਦੀ ਕਰਿਓ ਹਾਜ਼ਰੀ ਪ੍ਰਵਾਨ ਇੰਨੀ ਕੀ, ਤੇ ਕੱਲ੍ਹ ਅਗਲੇ ਵਲੌਗ 'ਚ ਮਿਲਦੇ ਆ। ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਦੇਸੀ ਜਿਹੇ ਵਲੌਗ ਤੁਹਾਨੂੰ ਕਿੱਦਾਂ ਲੱਗਦੇ ਆ। ਤੇ ਮਿਲਦੇ ਆ ਫਿਰ ਕੱਲ੍ਹ ਅਗਲੇ ਵਲੌਗ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।